ਖਬਰ kapurthla ਤੋਂ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਪਿਛਲੇ ਦਿਨੀ kapurthla ਵਿਖੇ ਤੇਜ਼ ਰਫ਼ਤਾਰ ਮੋਟਰਸਾਈਕਲ ਸਵਾਰਾਂ ਨੇ ਪ੍ਰੀਤਮ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਨੂਰਪੁਰ ਦੋਨਾ ਨੂੰ ਟੱਕਰ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਚਾਲਕ ਕੋਲ ਨਜਾਇਜ਼ ਸ਼ਰਾਬ ਸੀ। ਮੋਟਰਸਾਈਕਲ ਤੇ ਤਿੰਨ ਸਵਾਰ ਸਨ, ਜਿਨ੍ਹਾਂ ਦੀ ਪਛਾਣ ਸੁਲੱਖਣ ਸਿੰਘ ਵਾਸੀ ਧਾਲੀਵਾਲ ਵੇਠ ਦੇ ਤੌਰ ਤੇ ਹੋਈ ਹੈ। ਗੰਭੀਰ ਸੱਟਾਂ ਲੱਗਣ ਕਾਰਨ ਜੇਰੇ ਇਲਾਜ ਸਤਿਅਮ ਹਸਪਤਾਲ ਜਲੰਧਰ ਵਿਖੇ ਜ਼ਿੰਦਗੀ ਨਾਲ ਲੜਾਈ ਲੜ ਰਿਹਾ ਹੈ। ਪਰਿਵਾਰ ਦੇ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਲਾਈ ਗੁਹਾਰ।
ਮੈਂ Mahinder Singh Baler, Democratic Party chairman Punjab. ਅੱਜ ਸੱਤਿਆ ਹਸਪੀਟਲ ਦੇ ਵਿੱਚ, ਸਤਿਅਮ ਹਸਪੀਟਲ ਦੇ ਵਿੱਚ ਅਸੀਂ ਆਏ ਹਾਂ ਔਰ ਪ੍ਰੀਤਮ ਸਿੰਘ ਦੇ ਨਾਂ ਦਾ ਇੱਕ ਵਿਅਕਤੀ ਐਕਸੀਡੈਂਟ ਹੋਇਆ ਸੀਗਾ, ਉਹਦੀ ਹਾਲਤ ਬਹੁਤ ਖਰਾਬ ਹੈ। ਔਰ ਜਿਹਨਾਂ ਬੰਦਿਆਂ ਨੇ ਐਕਸੀਡੈਂਟ ਮੋਟਰਸਾਈਕਲ ਤੇ ਕੀਤਾ ਆ, ਮੈਂ ਹੈਰਾਨ ਆ ਵੀ ਉਸ ਬੰਦੇ ਨੂੰ ਹਸਪੀਟਲ ਤੱਕ ਪਹੁੰਚਾਉਣਾ ਚਾਹੀਦਾ ਤਾਂ ਉਹਦਾ ਹਾਲ ਚਾਲ ਪੁੱਛਣਾ ਚਾਹੀਦਾ। ਇਹ ਕਿਸੇ ਦੀ ਕੋਈ ਜਾਤੀ ਦੁਸ਼ਮਣੀ ਨਹੀਂ ਹੁੰਦੀ, ਪਰ ਜੇ ਕੋਈ ਐਕਸੀਡੈਂਟ ਕਰਕੇ ਭੱਜ ਜਾਵੇ, ਉਹ ਸਰਕਾਰ ਦੇ ਕਾਨੂੰਨਾਂ ਤੋਂ ਔਰ ਉਹ ਕੋਈ ਲੁਕ ਨਹੀਂ ਸਕਦਾ। ਔਰ ਮੈਂ ਵੀਡੀਓ ਔਰ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ, ਉਹ ਜਿੱਥੇ ਮਰਜ਼ੀ ਭੱਜ ਲੈਣ ਔਰ ਉਹਨਾਂ ਨੂੰ ਖੁੱਡ ਚੋਂ ਕੱਢ ਲਿਆਵਾਂਗੇ। ਔਰ ਅਸੀਂ ਕਈ ਵਾਰੀ ਉਹਨਾਂ ਨੂੰ ਫੋਨ ਵੀ ਕੀਤਾ, ਪੁਲਿਸ ਨੇ ਵੀ ਫੋਨ, ਪੁਲਿਸ ਪ੍ਰਸ਼ਾਸਨ ਨੇ ਕੀਤਾ ਵੀ ਤੁਸੀਂ ਜਾਓ, ਪਤਾ ਲਓ ਉਹਨਾਂ ਦਾ ਹਸਪੀਟਲ ਦੇ ਵਿੱਚ ਜਾ ਕੇ। ਏਡੇ ਹੰਕਾਰੀ ਬੰਦੇ ਆ, ਇੱਥੋਂ ਤੱਕ ਅਜੇ ਤੱਕ ਹਸਪੀਟਲ ਤੱਕ ਨਹੀਂ ਆ ਸਕੇ। ਪਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਇਹ ਬੰਦਿਆਂ ਨੂੰ ਤੁਰੰਤ ਪਰਚਾ ਕਰਕੇ ਤੇ ਥਾਣੇ ਦੇ ਵਿੱਚ ਤਿੰਨ ਬੰਦੇ ਸੀ ਵਿਅਕਤੀ, ਇਹ ਤਿੰਨਾਂ ਦੇ ਉੱਤੇ ਪਰਚਾ ਕਰਕੇ ਇਹਨਾਂ ਨੂੰ ਅੰਦਰ ਜੇਲ੍ਹ 'ਚ ਭੇਜਿਆ ਜਾਵੇ।
ਪ੍ਰਧਾਨ ਜੀ, ਇਹ ਕਦੋਂ ਦੀ ਗੱਲ ਹੈ ਤੇ ਐਕਸੀਡੈਂਟ ਕਿੱਦਾਂ ਹੋਇਆ?
ਇਹ ਐਕਸੀਡੈਂਟ ਜੀ, ਇਹ ਸਰਦਾਰ ਜੀ ਆ ਰਹੇ ਸੀਗੇ ਬਾਜ਼ਾਰ ਨੂੰ, ਕੋਈ ਪ੍ਰਾਹੁਣੇ ਆਏ ਸੀਗੇ ਤੇ ਆਪਣੇ ਕੋਈ ਸਮਾਨ ਖਾਣ ਪੀਣ ਵਾਲਾ ਲੈਣ ਆਏ ਸੀਗੇ, ਪਕੌੜੇ, ਕੋਈ ਸਬਜ਼ੀ ਲੈਣ ਆਏ ਸੀਗੇ। ਇੱਕ ਤੇਜ਼ ਮੋਟਰਸਾਈਕਲ ਆਇਆ, ਇਹਨਾਂ ਦੇ ਵਿੱਚ ਉਹ ਇੰਨੀ ਜ਼ੋਰ ਨਾਲ ਵੱਜਾ, ਜਿਹੜਾ ਉਹਨਾਂ ਦਾ ਸਿਰ ਸੀਗਾ, ਇਹ ਬਹੁਤ ਅੰਦਰ ਗਹਿਰੀ ਸੱਟ ਲੱਗ ਗਈ ਆ। ਇੱਕ ਇੱਧਰਲੀ ਸਾਈਡ ਤੇ ਸੱਟ ਲੱਗ ਗਈ, ਇੱਕ ਸਾਈਡ ਡਾਕਟਰ ਸਾਹਿਬ ਨੇ ਆਪਰੇਸ਼ਨ ਕੀਤਾ ਆ। ਅਜੇ ਜਿੰਨਾ ਚਿਰ ਇਹ ਆਪਰੇਸ਼ਨ ਠੀਕ ਨਹੀਂ ਹੁੰਦਾ ਔਰ ਬੰਦਾ ਠੀਕ ਨਹੀਂ ਹੁੰਦਾ, ਦੂਜੇ ਆਪਰੇਸ਼ਨ ਦਾ ਵੀ ਉਹਨਾਂ ਨੇ ਕਿਹਾ ਵੀ ਇੱਕ ਹਫ਼ਤਾ ਟੱਕੇ ਕਰਾਂਗੇ। ਪਰ ਡਾਕਟਰ ਸਾਹਿਬ ਨੇ ਇੱਕ ਗੱਲ ਇਹ ਕਹਿ ਦਿੱਤੀ ਆ ਵੀ ਅਸੀਂ ਇਹ ਕਹਿ ਨਹੀਂ ਸਕਦੇ ਵੀ ਬੰਦਾ ਬੋਲੂ ਤੇ ਕਿ ਨਹੀਂ ਬੋਲੂ।
ਦੇਖਦਾ, ਪਰ ਅਜੇ ਤੱਕ ਜਦੋਂ ਦਾ ਕੱਲ੍ਹ ਦਾ ਆਪਰੇਸ਼ਨ ਹੋਇਆ 6 ਵਜੇ ਦਾ, ਅਜੇ ਤੱਕ ਨਾ ਉਹਨੇ ਅੱਖਾਂ ਉਘਾੜੀਆਂ, ਨਾ ਉਹ ਬੋਲਦਾ, ਨਾ ਉਦੋਂ ਦਾ ਉਹਨੇ ਕੋਈ ਖਾਧਾ ਪੀਤਾ, ਇੱਕ ਡਾਕਟਰਾਂ ਦੇ ਇੰਜੈਕਸ਼ਨਾਂ ਨਾਲ ਤੇ ਗਲੂਕੋਜ਼ ਦੇ ਨਾਲ ਹੀ ਆ।
ਧੰਨਵਾਦ।
ਤਾਂ ਮੈਂ ਅਪੀਲ ਕਰਦਾ ਇਹਨਾਂ ਇਦਾਂ ਦੇ ਬੰਦਿਆਂ ਨੂੰ ਤੁਰੰਤ ਥਾਣੇ ਲਿਆ ਕੇ ਔਰ ਰਿਕਵਰੀ ਇਹਨਾਂ ਦੀ ਮੋਟਰਸਾਈਕਲ ਦੀ ਕਰਕੇ ਤੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜੋ ਕੀਤੀ ਜਾਵੇ।
ਬੰਦਿਆਂ ਦਾ ਪਤਾ ਲੱਗਾ ਜਿਨ੍ਹਾਂ ਨੇ ਐਕਸੀਡੈਂਟ?
ਹਾਂਜੀ, ਇਹ ਬੰਦਿਆਂ ਦਾ ਜੀ ਨੂਰਪੁਰ ਬੇਟ ਦੇ ਆ, ਧਾਲੀਵਾਲ ਬੇਟ ਦੇ ਆ। ਇਹ ਸਰਦਾਰ ਸੁਲੱਖਣ ਸਿੰਘ ਤੇ ਉਹਦੇ ਨਾਲ ਦੋ ਬੰਦੇ ਹੋਰ ਸੀ ਮੋਟਰਸਾਈਕਲ ਦੇ ਉੱਤੇ। ਤੇ ਇਹਨਾਂ ਨੂੰ ਫੋਨ ਵੀ ਕੀਤਾ, ਪੁਲਿਸ ਵਾਲਿਆਂ ਨੇ ਵੀ ਫੋਨ ਕੀਤਾ। ਅੱਜ ਇਹਨਾਂ ਦੇ ਬਿਆਨ ਲੈਣ ਆਏ ਸੀਗੇ, ਡਾਕਟਰ ਸਾਹਿਬ ਦੇ ਬਿਆਨ ਹੋ ਗਏ। ਉਹ ਤਾਂ ਮਰੀਜ਼ ਤਾਂ ਬਿਲਕੁਲ ਨਾ ਬੋਲ ਸਕਦਾ। ਡਾਕਟਰ ਨੇ ਕਹਿ ਦਿੱਤਾ ਵੀ ਇਹ ਸਾਲ ਇੱਕ ਅਜੇ ਪਤਾ ਨਹੀਂ ਵੀ ਇਹ ਉੱਠੂ ਕਿ ਨਹੀਂ ਉੱਠੂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਦੇ ਤੁਰੰਤ ਕਾਰਵਾਈ ਹੋਵੇ।
ਧੰਨਵਾਦ ਜੀ।
ਇਹ ਜੀ ਐਕਸੀਡੈਂਟ ਕਰਕੇ ਨਾ ਸਾਡੇ ਕੋਲ ਆਇਆ ਸੀ 9 ਤਾਰੀਖ ਨੂੰ, ਤੇ ਜਦੋਂ ਉਸ ਤੋਂ ਬਾਅਦ ਇਹਨੂੰ ਦੌਰੇ ਪੈਣੇ ਸ਼ੁਰੂ ਹੋਏ ਇੱਥੇ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਹੀ। ਸਟੇਬਲ ਕਰਕੇ ਜਦੋਂ ਇਹਦੀ ਸੀਟੀ ਸਕੈਨ ਕਰਾਈ ਹੈ ਤੇ ਸੀਟੀ ਸਕੈਨ ਦੇ ਵਿੱਚ ਦਿਮਾਗ ਦੇ ਨਾਲ ਨਾ ਕਾਫੀ ਜਗ੍ਹਾ ਦੇ ਉੱਤੇ ਖੂਨ ਦੇ ਧੱਬੇ ਸੀ, ਨੀਲ ਪਏ ਹੋਏ ਸੀ, ਤੇ ਜਿਹੜਾ ਖੱਬੇ ਪਾਸੇ ਫਰੰਟਲ ਰੀਜਨ ਦੇ ਉੱਤੇ ਕਾਫੀ ਵੱਡੀ ਕਲੌਟ ਸੀ, ਜੋ ਕਿ ਇਹ ਆਪਰੇਸ਼ਨ ਵਾਲਾ ਸੀ। ਪਰ ਮਰੀਜ਼ ਦੀ ਕੰਡੀਸ਼ਨ ਠੀਕ ਹੋਣ ਕਰਕੇ ਅਸੀਂ ਵੇਟ ਕੀਤੀ ਤੇ ਅਗਲੀ ਸਕੈਨ ਤੱਕ ਪੇਸ਼ੈਂਟ ਨੂੰ ਕੰਜ਼ਰਵੇਟਿਵ ਟਰੀਟ ਕੀਤਾ। ਜਦੋਂ ਅਗਲੀ ਸਕੈਨ ਅਸੀਂ ਕੀਤੀ ਹੈ ਤਾਂ ਉਹਦੇ ਵਿੱਚ ਉਹ ਦਿਮਾਗ ਦੀ ਸੂਜਨ ਤੇ ਕਲੌਟ ਦਾ ਸਾਈਜ਼ ਵੱਧ ਗਿਆ ਸੀ, ਜਿਸ ਕਰਕੇ ਉਹਦਾ ਆਪਰੇਸ਼ਨ ਕਰਨਾ ਪਿਆ। ਫਿਲਹਾਲ ਮਰੀਜ਼ ਆਈਸੀਯੂ ਦੇ ਵਿੱਚ ਹੀ ਹੈ, ਠੀਕ ਹੈ, ਸਟੇਬਲ ਹੈ, ਅੱਖਾਂ ਖੋਲ੍ਹਦਾ ਹੈ, ਪਰ ਅਜੇ ਵੀ ਬੋਲ ਜਾਂ ਕਮਾਂਡ ਫੋਲੋ ਨਹੀਂ ਕਰ ਰਿਹਾ, ਜੋ ਕਿ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋ ਜਾਏਗਾ।
ਇਹ ਡਾਕਟਰ ਸਾਹਿਬ, ਇਹ ਕਿਸ ਤਰ੍ਹਾਂ ਐਕਸੀਡੈਂਟ ਕੇਸ ਹੋਇਆ ਸੀ?
ਦੇਖੋ, ਸਾਨੂੰ ਫੈਮਿਲੀ ਨੇ ਜੋ ਹਿਸਟਰੀ ਦੱਸੀ ਹੈ ਕਿ ਐਕਸੀਡੈਂਟ ਕੇਸ ਹੀ ਹੋਇਆ ਹੈ, ਐਕਸੀਡੈਂਟ ਹੋਇਆ। ਸਾਡੇ ਕੋਲ ਤਾਂ ਜੋ ਦੱਸਣਗੇ ਅਸੀਂ ਉਹ ਲਿਖਣਾ ਹੁੰਦਾ।
ਤੇ ਡਾਕਟਰ ਸਾਹਿਬ, ਜਿਹੜੀ ਤੁਸੀਂ ਸ਼ਿਕਾਇਤ ਆ ਕਿਸੇ ਥਾਣੇ 'ਚ ਕੀਤੀ ਸੀਗੀ ਜੀ?
ਹਾਂਜੀ, ਇਹਦੀ ਉਸੇ ਵੇਲੇ ਆਪਾਂ ਇੰਟੀਮੇਸ਼ਨ ਜਿਹੜੀ ਹੈ ਫੋਨ ਦੇ ਉੱਤੇ ਥਾਣਾ ਸਿਟੀ kapurthla ਨੂੰ ਇਨਫੋਰਮ ਕੀਤਾ ਸੀ ਸੇਮ ਉਸੇ ਦਿਨ।
ਧੰਨਵਾਦ।
ਅੱਜ ਜੀ ਸਤਿਅਮ ਹਸਪਤਾਲ ਜਲੰਧਰ ਆਏ ਸੀਗੇ ਤੇ ਇੱਥੇ ਜਿਹੜੇ ਨੂਰਪੁਰ ਦੋਨਾ ਤੋਂ ਪ੍ਰੀਤਮ ਸਿੰਘ ਸਨ of Lachhman Singh, ਉਹਨਾਂ ਦੇ ਕਾਫੀ ਗੰਭੀਰ ਸੱਟ ਲੱਗੀ ਆ ਤੇ ਜੋ ਕਿ ਡਾਕਟਰ ਸਾਹਿਬ ਨੂੰ ਮਿਲਣ ਤੋਂ ਅਸੀਂ ਉਸ ਦੀ ਹਾਲਤ ਦੇਖੀ ਆ, ਜੋ ਬਿਆਨ ਦੇ ਉਹਦੇ ਵਿੱਚ ਫਿੱਟ ਹੈ ਜੀ। ਤਾਂ ਜੋ ਵੀ ਤਫਤੀਸ਼ ਦੇ ਦੌਰਾਨ ਜੋ ਵੀ ਸਿੱਟਾ ਸਾਹਮਣੇ ਆਵੇਗਾ, ਉਸ ਤਰੀਕੇ ਨਾਲ ਅਸੀਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿਸੇ ਨੇ ਪਿੱਛੋਂ ਜਿਹੜੀ ਆ ਸੱਟ ਮਾਰੀ, ਕੋਈ ਜਿਹੜਾ ਵਾਹਨ ਵੱਜਾ ਵਾ ਇਸ ਐਕਸੀਡੈਂਟ ਦੌਰਾਨ ਪ੍ਰੀਤਮ ਸਿੰਘ ਦੇ, ਉਹਨਾਂ ਦੋਸ਼ੀਆਂ ਦੀ ਕੋਈ ਪਛਾਣ ਹੋ ਸਕੀ ਹੈ?
ਨਹੀਂ ਜੀ, ਫਿਲਹਾਲ ਤਾਂ ਕੋਈ ਪਹਿਚਾਣ ਨਹੀਂ ਹੋ ਸਕੀ। ਤਫਤੀਸ਼ ਜਾਰੀ ਆ। ਜਿਹੜੇ ਵੀ ਦੋਸ਼ੀ ਪਾਏ ਗਏ, ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਤੁਸੀਂ ਬਿਆਨ ਲੈਣ ਆਏ ਸੀਗੇ, ਡਾਕਟਰ ਸਾਹਿਬ ਕੋਲੋਂ ਇਜਾਜ਼ਤ ਲਈ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਫਿਲਹਾਲ ਤਾਂ ਉਹਨਾਂ ਦੀ ਜਿਹੜੀ ਹਾਲਤ ਬਹੁਤ ਨਾਜ਼ੁਕ ਆ, ਉਹ ਬਿਆਨ ਦੇਣ ਦੇ ਕਾਬਲ ਨਹੀਂ ਹਨ। ਉਹ ਡਾਕਟਰ ਸਾਹਿਬ ਤੋਂ ਉਹਨਾਂ ਤੋਂ ਲਿਖਤੀ ਰਿਪੋਰਟ ਲੈ ਲਈ ਗਈ ਆ ਤੇ ਅਜੇ ਉਹਨਾਂ ਦੀ ਦਿੱਕਤ ਆ ਕਿ ਬਿਆਨ ਦੇਣ ਦੇ ਵਿੱਚ।
ਧੰਨਵਾਦ।